ਵਾਹਿਗੁਰੂ ਵਾਹਿਗੁਰੂ ਕਿਉਂ ਕਰਦੇ ਆ ਕਿ ਕੋਈ ਇਹੋ ਜਿਹਾ ਇਹੋ ਜਿਹਾ ਕੋਈ ਅੱਖ ਦਾ ਝਮਕਾ, ਇਹੋ ਜਿਹਾ ਕੋਈ ਸੈਕਿੰਡ, ਇਹੋ ਜਿਹਾ ਕੋਈ ਸਮਾਂ ਆ ਜਾਏ ਕਿ ਉਹਦੇ ਚਰਨਾਂ ਵਿੱਚ ਇੱਕ ਵਾਰੀ ਵਾਹਿਗੁਰੂ ਕਿਹਾ ਜਾਵੇ, ਇੱਕ ਵਾਰੀ ਰਾਮ ਵਾਹਿਗੁਰੂ ਅੱਲਾ ਕਹਿਣ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਆ। ਆਖੋ ਸਤਨਾਮ। ਬੜਾ ਕੋਹੜੀ ਮਨੁੱਖ ਸੀ ਜੋ ਕਬੀਰ ਸਾਹਿਬ ਜੀ ਦਾ ਜਦੋਂ ਦਰਵਾਜ਼ਾ ਖੜਕਾਇਆ ਜਾ, ਕਿਉਂਕਿ ਜਿੰਨੀ ਕੁ ਭਗਤੀ ਭਗਤ ਕਬੀਰ ਜੀ ਦੀ ਸੀ ਤੇ ਓਨੀ ਭਗਤੀ ਉਹਨਾਂ ਦੇ ਘਰ ਵਾਲੀ ਦੀ ਸੀ, ਲੋਈ ਦੀ। ਆਖੋ ਸਤਨਾਮ। ਤੇ ਸਾਧ ਸੰਗਤ ਜੀ, ਖੂਨ ਰਸਦਾ, ਪੀਕ ਰਸਦੀ ਹੈ, ਬੜਾ ਕੋਹੜੀ ਹੈ, ਤੜਫਦਾ ਤੜਫਦਾ ਭਗਤ ਕਬੀਰ ਜੀ ਦੇ ਦਰਵਾਜ਼ੇ ਤੇ ਜਾ ਪਹੁੰਚਦਾ, ਦਰਵਾਜ਼ਾ ਖੜਕਾਇਆ ਤੇ ਬਿਲਕਦਾ, ਕਿਉਂਕਿ ਪਾਪ ਹੋ ਗਏ, ਬਾਣੀ ਵਿਸਰ ਗਈ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਲਲਾਏ। ਕਹਿੰਦੇ ਰੋਗ ਭਾਵੇਂ ਨਾ ਵੀ ਹੋਵੇ, ਪਰ ਜੇ ਬਾਣੀ ਵਿਸਰ ਜੇ ਨਾ ਤਾਂ ਵੀ ਬੰਦਾ ਕਹਿੰਦੇ ਪੱਕੇ ਰੋਗੀ ਦੀ ਤਰ੍ਹਾਂ ਬਿਲਕਦਾ ਰਹਿੰਦਾ। ਆਖੋ ਸਤਨਾਮ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੈਲਸੀ, ਈਰਖਾ, ਨਿੰਦਿਆ, ਇਹਦੇ ਵਿੱਚ ਤੜਫਣਾ ਐਸੀ ਲੱਗਦੀ ਹੈ ਕਿ ਪੱਕੇ ਰੋਗੀ ਵਾਂਗੂ ਉਹ ਭੜਕਦਾ ਰਹਿੰਦਾ ਹੈ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਲਲਾਏ। ਕਿਤੇ ਕਿਹਾ ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੇ ਧਰਮ ਰਾਏ। ਮਨ ਸ਼ਾਂਤ ਨਹੀਂ ਹੁੰਦਾ। ਸੁਣਿਆ ਨਾ ਭਗਤ ਧੰਨਾ ਜੀ ਵਰਗੇ, ਸਾਦਾ ਜੀਵਨ ਸੀ, ਖੇਤੀ ਕਰਨ ਵਾਲੇ, ਇੱਕ ਆਮ ਕਿਸਾਨ ਖੇਤਾਂ ਵਿੱਚ ਕੰਮ ਕਰਦੇ ਆ, ਪਰ ਇੱਕੋ ਹੀ ਚੀਜ਼ ਸੀ ਉਹਨਾਂ ਕੋਲ, ਹਿਰਦਾ ਸਾਫ਼ ਸੀ। ਆਖੋ ਸਤਨਾਮ। ਹਿਰਦਾ ਸਾਫ਼ ਸੀ ਤੇ ਰੱਬ ਨੇ ਆ ਕੇ ਕਹਿਤਾ, ਧੰਨਿਆ ਦੱਸ ਤੇਰਾ ਕਿਹੜਾ ਕੰਮ ਕਰੀਏ। ਆਖੋ ਸਤਨਾਮ। ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵਡਭਾਗਾ। ਉਹਦੇ ਪਿਆਰ ਚੋਂ, ਉਹਦੀ ਸ਼ਰਧਾ ਚੋਂ ਪ੍ਰਗਟ ਹੋਇਆ ਸੀ ਰੱਬ ਪਰਮਾਤਮਾ। ਪੱਥਰ ਚੋਂ ਪ੍ਰਗਟ ਨਹੀਂ ਆਇਆ, ਉਹਦੀ ਭਾਵਨਾ ਸੀ। ਕਿਉਂਕਿ ਇੱਕ ਪੰਡਤ, ਇੱਕ ਬ੍ਰਾਹਮਣ ਨੇ ਉਹਨੂੰ ਪੱਥਰ ਦੇ ਦਿੱਤਾ ਵੀ ਪੂਜੀ ਜਾਏਗਾ, ਪਰ ਉਹਨੂੰ ਪਤਾ ਨਹੀਂ ਸੀ ਨਾ, ਭੋਲੇ ਭਾਏ ਮਿਲੇ ਰਘੁਰਾਇਆ।
ਭੋਲਾ ਭਾਲਾ ਸੀ, ਮੰਨਣਾ ਸ਼ੁਰੂ ਕਰ ਦਿੱਤਾ। ਇਹ ਮੰਨ ਬੈਠਾ ਕਿ ਮੈਂ ਪ੍ਰਸ਼ਾਦਾ ਨਹੀਂ ਛਕਾਂਗਾ ਜਿੰਨਾ ਚਿਰ ਤੇਰਾ ਦਰਸ਼ਨ ਨਹੀਂ ਹੋਏਗਾ। ਆਖੋ ਸਤਨਾਮ। ਰੱਬ ਨੂੰ ਆਉਣਾ ਪਿਆ, ਪ੍ਰਮਾਤਮਾ ਨੂੰ ਦਰਸ਼ਨ ਦੇਣੇ ਪਏ ਵੀ ਜਿਹਨੇ ਆਪਣਾ ਆਪ ਹੀ ਮਿਟਾਤਾ। ਜਦੋਂ ਇਹੀ ਕਹਤਾ ਕਿ ਮੈਂ ਆਪਣਾ ਆਪ ਖਤਮ ਕਰ ਲਵਾਂਗਾ ਜੇ ਤੂੰ ਨਹੀਂ ਆਏਗਾ। ਇਹ ਹੈ ਪ੍ਰੀਤੀ, ਇਹ ਹੈ ਵਿਸ਼ਵਾਸ, ਇਹ ਹੈ ਭਰੋਸਾ। ਤੇ ਲੋਈ, ਭਗਤ ਕਬੀਰ ਜੀ ਦੇ ਘਰ ਵਾਲੀ ਲੋਈ ਵੀ ਇੰਨਾ ਕੁ ਨਾਮ ਜਪਦੀ ਰਹਿੰਦੀ ਸੀ, ਉਹਨਾਂ ਦੇ ਬਚਨਾਂ 'ਚ ਵੀ ਐਡੀ ਪਾਵਰ ਸੀ। ਜਦੋਂ ਦੁਖੀ ਬੰਦੇ ਨੇ ਆ ਕੇ ਪੁੱਛਿਆ ਨਾ ਵੀ ਭਗਤ ਕਬੀਰ ਜੀ ਘਰ ਹਨ, ਕਹਿਣ ਲੱਗੀ ਜੀ ਉਹ ਤੇ ਘਰ ਹੈ ਨਹੀਂ, ਦੱਸੋ ਕੀ ਚਾਹੀਦਾ? ਤੁਸੀਂ ਵੇਖ ਰਹੇ ਹੋ ਮੇਰਾ ਸਰੀਰ ਕਿੰਨਾ ਰੋਗੀ ਹੈ, ਪੀਕ ਰਸ ਰਹੀ ਹੈ ਮੇਰੇ ਸਰੀਰ ਵਿੱਚੋਂ, ਬੜਾ ਵੱਡਾ ਮੈਨੂੰ ਰੋਗ ਲੱਗਾ ਹੈ, ਤੇ ਜੇ ਉਹ ਮਿਲ ਜਾਣ ਕੋਈ ਕਿਰਪਾ ਕਰ ਦੇਣ। ਤੇ ਲੋਈ ਕਹਿੰਦੀ ਚੰਗਾ ਇਦਾਂ ਕਰੋ ਫਿਰ ਤੁਸੀਂ ਰਾਮ ਕਹੋ। ਕਹਿੰਦੇ ਤਿੰਨ ਵਾਰੀ ਲੋਈ ਨੇ ਕੋਹੜੀ ਨੂੰ ਰਾਮ ਕਹਾਇਆ ਤੇ ਸਾਰਾ ਰੋਗ ਹੀ ਮਿਟਾ ਦਿੱਤਾ। ਆਖੋ ਸਤਨਾਮ। ਤਨ ਮਨ ਨਿਹਾਲ ਜਿਨ੍ਹਾਂ ਕੋਲ, ਪਰ ਜੇ ਬਿਰਤੀ ਹੀ ਐਸੀ ਹੋ ਜੇ ਕਿ ਜਿਹੋ ਜਿਹਾ ਸਾਡਾ ਖਿਆਲ ਆ ਉਹੋ ਜਿਹੀ ਦੁਨੀਆ ਦਿਸਦੀ ਹੈ। ਇਹ ਕਿਤੇ ਉਸਤਤ ਕਰ ਬਹਿੰਦਾ, ਉਸੇ ਮੂੰਹ ਨਾਲ ਨਿੰਦਿਆ ਕਰ ਬਹਿੰਦਾ, ਉਸੇ ਨਾਲ ਹੀ ਵਡਿਆਈਆਂ ਕਰੀ ਜਾਂਦਾ ਹੈ ਤੇ ਉਸੇ ਨਾਲ ਹੀ ਨਿੰਦਿਆ ਕਰੀ ਜਾਂਦਾ। ਕਰਨ ਕਰਾਵਣ ਹਾਰ ਸੁਆਮੀ ਆਪਣ ਹਾਥ ਸੰਜੋਗੀ। ਮੇਰ ਤੇਰ ਗਵਾ ਚੁੱਕੇ ਮਨੁੱਖ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ ਤੇ ਨਹੀਂ ਪਰਮਾਤਮਾ ਕਿਤੇ ਔਗਣ ਬੰਦਾ ਕਵੇ ਨਾ ਬਖਸ਼ ਲੈ ਮਾਲਕਾ ਇੱਕ ਵਾਰੀ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ ਦਿੰਦੇ ਆ। ਦੀਪਾਲਪੁਰ ਦੇ ਕੋਹੜੀਆਂ ਕੋਹੜੀ ਨੂੰ ਬਖਸ਼ਿਆ ਗੁਰੂ ਨਾਨਕ ਦੇਵ ਮਹਾਰਾਜ ਨੇ। ਆਪ ਜਾ ਕੇ ਨੂਰ ਸ਼ਾਹ ਸ਼ਾਹ ਵੱਜਦਾ ਸੀ ਨੂਰ, ਪਰ ਜਦੋਂ ਕੋਹੜ ਲੱਗ ਗਿਆ, ਕਿਹੜਾ ਸ਼ਾਹ ਸੀ ਫਿਰ ਘਰ ਦੇ ਵੀ ਉਹਨੂੰ ਪ੍ਰੇਮੇ ਵਾਂਗੂ ਚੱਕ ਕੇ ਬਾਹਰ ਛੱਡਿਆ ਸੀ, ਰੋਟੀ ਵੀ ਨਹੀਂ ਪਾਉਂਦਾ ਸੀ ਕੋਈ, ਸੁੱਕੇ ਟੁਕੜੇ ਰੱਖ ਦਿੰਦੇ ਸੀ ਲੋਕ, ਪਾਣੀ 'ਚ ਸੁੱਟ ਦਿੰਦੇ ਸੀ ਤੇ ਖਾ ਲੈਂਦਾ ਸੀ।
ਇਹ ਸੁੱਖਾਂ ਦੀ ਸੰਗੀ ਹੈ ਦੁਨੀਆ। ਜਿੰਨਾ ਚਿਰ ਬੰਦਾ ਘਰ ਵਿੱਚ ਕੰਮ ਕਰਦਾ ਓਨਾ ਚਿਰ ਚੰਗਾ ਲੱਗਦਾ, ਜੇ ਕਿਤੇ ਛੱਡ ਜੇ ਨਾ, ਕਿਤੇ ਕੋਈ ਬਿਮਾਰੀ ਲੱਗ ਜੇ, ਪਰਿਵਾਰ ਕਦੇ ਅਰਦਾਸ ਕਰਾਉਣ ਵੀ ਨਹੀਂ ਆਉਂਦਾ ਵੀ ਰੋਜ਼ ਮੱਥੇ ਹੀ ਟੇਕ ਆਇਆ ਕਰੀਏ, ਮਾਲਕਾ ਭਲਾ ਕਰ ਦੇ, ਕਿਤੇ ਬਖਸ਼ ਲਾ ਕਿਤੇ। ਕਿਸੇ ਲਈ ਅਰਦਾਸ ਰੋਜ਼ ਗੁਰੂ ਚਰਨਾਂ ਵਿੱਚ ਆ ਕੇ ਕਰਨੀ, ਸੇਵਾ ਗੁਰੂ ਚਰਨਾਂ ਵਿੱਚ ਆ ਕੇ ਕਰਨੀ। ਜੇ ਤਰਲਾ ਕਰਾਂਗੇ, ਹੋ ਸਕਦਾ ਉਹਨੂੰ ਉਹ ਤੇ ਹੈ ਹੀ ਤਰਸ ਕਰਨ ਵਾਲਾ ਹੈ ਤੇ ਉਹ ਤਰਸ ਵੀ ਕਰ ਲੈਂਦਾ, ਮਨੁੱਖ ਬਖਸ਼ਿਆ ਜਾਂਦਾ। ਦੀਪਾਲਪੁਰ ਦੇ ਵਿੱਚ ਪਹੁੰਚ ਕੇ ਨੂਰਾ ਕੋਹੜੀ ਕਹਿੰਦੇ ਸੀ ਨੂਰ ਸ਼ਾਹ ਤੋਂ, ਕਿਉਂਕਿ ਮਾਇਆ ਨਹੀਂ ਰਹੀ, ਕੋਈ ਸਾਥੀ ਨਹੀਂ ਰਿਹਾ, ਸਭ ਛੱਡ ਗਏ ਤੇ ਨੂਰਾ ਕੋਹੜੀ ਕਹਿਣ ਲੱਗੇ ਉਹ ਬੈਠਾ, ਉਹਨੂੰ ਕੋਈ ਰੋਟੀ ਪਾ ਦਿਆ ਕਰੋ। ਬਿਮਾਰੀ ਐਸੀ ਸੀ। ਗਏ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਦਰਵਾਜ਼ਾ ਖੜਕਾਇਆ, ਅੰਦਰੋਂ ਨਿਕਲਿਆ, ਕਹਿੰਦੇ ਕੋਈ ਬੰਦਾ ਵੀ ਮੱਥੇ ਨਹੀਂ ਲੱਗਦਾ ਸੀ। ਜਿੱਦਣ ਗਏ ਨਾ ਗੁਰੂ ਨਾਨਕ ਦੇਵ ਜੀ, ਕਹਿੰਦਾ ਧੰਨ ਭਾਗ ਮੇਰੇ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਵੀ ਧੰਨ ਭਾਗ ਕਿਉਂ ਕਿਹਾ, ਅਸੀਂ ਤੇ ਤੈਨੂੰ ਜਾਣਦੇ ਵੀ ਨਹੀਂ, ਨਾ ਤੂੰ ਸਾਨੂੰ ਜਾਣਦਾ। ਉਹ ਕਹਿੰਦਾ ਮੈਂ ਧੰਨ ਭਾਗ ਇਸੇ ਕਰਕੇ ਕਹਿਣਾ ਜੀ, ਮੇਰੇ ਕੋਈ ਆਦਮ ਜਾਤ ਮੱਥੇ ਹੀ ਨਹੀਂ ਲੱਗੀ, ਮੈਂ ਬੰਦੇ ਹੀ ਨਹੀਂ ਵੇਖਿਆ, ਕਿੰਨਾ ਟਾਈਮ ਹੋ ਗਿਆ। ਆਖੋ ਸਤਨਾਮ। ਇਹ ਸਤਿਗੁਰੂ ਸੱਚੇ ਪਾਤਸ਼ਾਹ ਪਹੁੰਚ ਕੇ ਰਹਿਮਤ ਕਰਦੇ ਆ। ਹੁਣ ਫਿਰ ਮਹਾਰਾਜ ਵੇਖੋ, ਮੈਂ ਤੜਫਦਾ ਦਿਨ ਰਾਤ, ਚੰਗਾ ਕੰਮ ਨਹੀਂ ਕੋਈ ਜੀਵਨ ਦੇ ਅੰਦਰ ਹੋਇਆ, ਕਦੇ ਗੁਰੂਆਂ ਨੂੰ ਮੱਥਾ ਨਹੀਂ ਟੇਕਿਆ ਜਾ ਕੇ, ਕਦੇ ਔਗਣ ਨਹੀਂ ਬਖਸ਼ਾਏ ਆਪਣੇ, ਕਿਰਪਾ ਕਰੋ ਹੁਣ ਬਖਸ਼ ਦਿਓ। ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਨੂਰੇ ਕੋਹੜੀ ਦਾ ਕੋਹੜ, ਕਹਿੰਦੇ ਮਰਦਾਨਿਆਂ ਜਾਓ, ਪਾਣੀ ਖੜਾ ਇਹਦਾ ਇਸ਼ਨਾਨ ਕਰਵਾ। ਮਹਾਰਾਜ ਨੇ ਫਿਰ ਗੁਰਮੰਤਰ ਦਿੱਤਾ ਕਿ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰ, ਬਾਣੀ ਪੜ੍ਹਿਆ ਕਰ, ਹੌਲੀ ਹੌਲੀ ਤੇਰਾ ਰੋਗ ਠੀਕ ਹੋ ਜਾਏਗਾ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਪਦਾ ਰਿਹਾ, ਵਾਹਿਗੁਰੂ ਵਾਹਿਗੁਰੂ ਕਰਦਾ ਰਿਹਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਦਿਨ ਮਿਹਰ ਕਰ ਦਿੱਤੀ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਇ ਨਾ ਭੂਲਾ ਜਿਨ ਸਗਲੋ ਬ੍ਰਹਮ ਪਛਾਤਾ। ਜਿਸ ਮਨੁੱਖ ਨੇ ਆਪਣੇ ਅੰਦਰੋਂ ਮੇਰ ਤੇਰ ਗਵਾ ਲਈ, ਸਭ ਜੀਵਾਂ ਵਿੱਚ ਪਰਮਾਤਮਾ ਨੂੰ ਵਸਦਾ ਪਛਾਣ ਲਿਆ, ਉਹ ਕਦੇ ਨਿੰਦਿਆ ਈਰਖਾ ਨਹੀਂ ਕਰਦਾ। ਆਖੋ ਸਤਨਾਮ। ਉਹ ਸਾਰੀ ਲੁਕਾਈ ਨੂੰ ਹੀ ਸ਼ਾਂਤ ਚਿੱਤ ਸਮਝਦਾ ਹੈ, ਉਹਨੂੰ ਹਰ ਥਾਂ ਸ਼ਾਂਤੀ ਹੀ ਪ੍ਰਤੀਤ ਹੁੰਦੀ ਹੈ।
ਹਉਮੈ ਰੋਗ ਜਾ ਕਾ ਮਨ ਵਿਆਪਿਤ, ਉਹ ਜਨਮ ਮਰੈ ਬਿਲਲਾਤੀ। ਪਰ ਜਿਸ ਮਨੁੱਖ ਦਾ ਮਨ ਹਉਮੈ ਰੋਗ ਵਿੱਚ ਫਸਿਆ ਰਹਿੰਦਾ ਹੈ, ਉਹ ਸਦਾ ਦੁਖੀ ਰਹਿੰਦਾ, ਉਹ ਹਉਮੈ ਵਿੱਚ ਜਨਮ ਲੈ ਕੇ ਆਤਮਿਕ ਮੌਤ ਸਹੇੜ ਲੈਂਦਾ। ਪਰ ਸਤਿਗੁਰੂ ਜੀ ਕਹਿੰਦੇ ਆ ਕਿ ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾਂ ਕੋ ਸਰਬ ਪ੍ਰਗਾਸਾ। ਕਿਤੇ ਆਤਮਿਕ ਜੀਵਨ ਦੀ ਸੂਝ ਦਾ ਸੁਰਮਾ ਜਿਸ ਮਨੁੱਖ ਦੀਆਂ ਅੱਖਾਂ ਵਿੱਚ ਪੈ ਜਾਂਦਾ ਹੈ, ਉਹਨੂੰ ਆਤਮਿਕ ਜੀਵਨ ਦੀ ਸਮਝ ਪੈ ਜਾਂਦੀ ਆ। ਆਖੋ ਸਤਨਾਮ। ਕਿ ਕਾਹਦੇ ਲਈ ਆਇਆ, ਕੀ ਕਰਨਾ ਚਾਹੀਦਾ, ਕੀ ਕਰ ਰਿਹਾ ਮੈਂ, ਸਮਝ ਪੈ ਜਾਂਦੀ ਹੈ। ਕਿੱਥੋਂ ਜੀ? ਗੁਰੂ ਜੀ ਤੋਂ, ਗੁਰੂ ਗ੍ਰੰਥ ਸਾਹਿਬ ਜੀ ਤੋਂ। ਜਿੰਨਾ ਹੋ ਸਕਦਾ ਹੈ ਨਾ ਪਿਆਰਿਓ, ਅਸੀਂ ਆਪ ਹੀ ਅਰਦਾਸ ਕਰਨ ਸਿੱਖੀਏ, ਅਸੀਂ ਖੁਦ ਬਾਣੀ ਪੜ੍ਹਨੀ ਸਿੱਖੀਏ, ਅਸੀਂ ਖੁਦ ਸਿਮਰਨ ਕਰਨ ਸਿੱਖੀਏ, ਫਿਰ ਸਾਡਾ ਭਲਾ ਹੋਣਾ। ਜਿੰਨ ਜਿੱਦਣ ਅਸੀਂ ਖੁਦ ਕਰਨ ਲੱਗ ਗਏ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਆਪਣੇ ਸਰੀਰ ਨਾਲ, ਆਪਣੀ ਰਸਨਾ ਨਾਲ, ਆਪਣੀਆਂ ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰਿਆ ਕਰ। ਮਨੁੱਖਾ ਜਨਮ ਕਿਤੇ ਵਾਰ-ਵਾਰ ਮਿਲਦਾ ਹੈ। ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਵਾਰੀ ਜ਼ਰੂਰ ਦਰਸ਼ਨ ਕਰੋ ਆ ਕੇ, ਇੱਕ ਵਾਰੀ ਜ਼ਰੂਰ ਮੱਥਾ ਟੇਕੋ ਗੁਰੂ ਗ੍ਰੰਥ ਸਾਹਿਬ ਜੀ ਨੂੰ। ਤੇ ਜੇ ਸੁਣ ਲਾਂਗੇ ਬਹਿ ਕੇ ਤਾਂ ਗਿਆਨ ਦਾ ਸੁਰਮਾ ਨੇਤਰਾਂ ਵਿੱਚ ਪੈ ਜਾਣਾ ਤੇ ਫਿਰ ਸੋਚ ਬਦਲ ਦੇਣਗੇ ਸਤਿਗੁਰੂ ਸੱਚੇ ਪਾਤਸ਼ਾਹ। ਉਹਨੂੰ ਆਤਮਿਕ ਜੀਵਨ ਦੀ ਸਮਝ ਪੈ ਜਾਂਦੀ ਹੈ। ਮਹਾਰਾਜ ਕਹਿੰਦੇ ਆ, ਗੁਰੂ ਅਰਜਨ ਦੇਵ ਜੀ ਮਹਾਰਾਜ, ਅਗਿਆਨ ਅੰਧੇਰੈ ਸੂਝਸ ਨਾਹੀ ਬਹੁੜ ਬਹੁੜ ਪਰਮਾਤਾ। ਪਰ ਗਿਆਨਹੀਨ ਮਨੁੱਖ ਨੂੰ ਅਗਿਆਨਤਾ ਦੇ ਹਨੇਰੇ ਵਿੱਚ ਸਹੀ ਜੀਵਨ ਬਾਰੇ ਕੁਝ ਨਹੀਂ ਸੁਝਦਾ। ਜਿੰਨਾ ਚਿਰ ਅਸੀਂ ਅਗਿਆਨਤਾ ਵਿੱਚ ਫਸੇ ਹੋਏ ਆ, ਸਾਡੇ ਬਾਣੀ ਅੰਦਰ ਨਹੀਂ ਉਤਰਦੀ, ਸਾਡੇ ਖਾਨੇ ਵਿੱਚ ਨਹੀਂ ਵੜਦੀ, ਓਨਾ ਚਿਰ ਸਾਨੂੰ ਕੁਝ ਨਹੀਂ ਪਤਾ ਲੱਗਦਾ ਪਿਆਰਿਓ। ਆਖੋ ਸਤਨਾਮ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁਖ ਮੰਗੈ। ਜੈ ਕੀਰਤਨ ਤੇਰਾ ਸਾਧੂ ਗਾਵੈ, ਤੈ ਮੇਰਾ ਮਨ ਲਾਗੈ। ਪਾਤਸ਼ਾਹ ਕਹਿੰਦੇ ਐ, ਗਿਆਨਹੀਣ ਮਨੁੱਖ ਅਗਿਆਨਤਾ ਦੇ ਹਨੇਰੇ ਵਿੱਚ ਸਹੀ ਜੀਵਨ ਬਾਰੇ ਨਹੀਂ ਸਮਝ ਸਕਦਾ, ਉਹ ਮੁੜ ਮੁੜ ਭਟਕਦਾ ਰਹਿੰਦਾ।
ਸੁਣ ਬੇਨੰਤੀ ਸੁਆਮੀ ਆਪਣੇ, ਹੇ ਮਾਲਕ ਪ੍ਰਮਾਤਮਾ, ਮੇਰੀ ਬੇਨਤੀ ਸੁਣ ਕੇ ਤੇਰਾ ਦਾਸ ਨਾਨਕ ਤੇਰੇ ਦਰ ਤੋਂ ਇਹੀ ਸੁੱਖ ਮੰਗਦਾ ਹੈ। ਗੁਰੂ ਨਾਨਕ ਦੇਵ ਜੀ ਕਿਹੜਾ ਸੁੱਖ ਮੰਗਦਾ ਹੈ? ਜੈ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਜਿੱਥੇ ਤੇਰੇ ਸੰਤ ਜਨ ਗੁਰਮੁਖ ਤੇਰੀ ਸਿਫਤ ਸਲਾਹ ਦਾ ਕੀਰਤਨ ਕਰਦੇ ਹੋਣ, ਉੱਥੇ ਮੇਰਾ ਮਨ ਪਰਚਿਆ ਰਵੇ, ਕਿਤੇ ਮੇਰੀ ਬਿਰਤੀ ਟਿਕ ਜੇ। ਆਖੋ ਸਤਨਾਮ। ਮੈਨੂੰ ਭਾਵ ਗੁਰਮੁਖਾਂ ਦੀ ਸੰਗਤ ਮਿਲ ਜੇ। ਤਨ ਸੰਤਨ ਕਾ, ਧਨ ਸੰਤਨ ਕਾ, ਮਨ ਸੰਤਨ ਕਾ ਕੀਆ। ਜਦੋਂ ਤਨ ਮਨ ਧਨ ਅਰਪਣ ਕਰਕੇ ਭਾਵ ਆਪਣਾ ਆਪ ਤਿਆਗ ਕੇ ਬਹਿ ਗਿਆ, ਸਤਸੰਗ ਵਿੱਚ ਬੈਠੀਏ ਨਾ ਜਦੋਂ, ਕਹਿੰਦੇ ਉਦੋਂ ਸਾਰੇ ਪਾਸਿਓਂ ਧਿਆਨ ਹਟਾ ਕੇ ਬੈਠਣਾ ਚਾਹੀਦਾ। ਜਦੋਂ ਆਪਣਾ ਮਨ ਗੁਰੂ ਦੇ ਹਵਾਲੇ ਕਰਤਾ ਤੇ ਫਿਰ ਹਰੇਕ ਕਿਸਮ ਦੀ ਗੁਰੂ ਜੀ ਅਣਪਤ ਮਿਟਾ ਦਿੰਦੇ ਆ। ਜਦੋਂ ਗੁਰਮੁਖਾਂ ਦੇ ਹਵਾਲੇ ਕਰਤਾ, ਤਨ ਸੰਤਨ ਕਾ ਧਨ ਸੰਤਨ ਕਾ ਮਨ ਸੰਤਨ ਕਾ ਕੀਆ। ਜਦੋਂ ਗੁਰੂ ਦੇ ਪਿਆਰਿਆਂ ਦੇ ਜਦੋਂ ਸੰਗਤ ਵਿੱਚ ਜਾ ਕੇ ਮਹਾਰਾਜ ਤਨ ਮਨ ਧਨ ਤੇਰਾ ਹੀ ਹੈ, ਹੁਣ ਮੈਂ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ ਤੇਰੇ ਚਰਨਾਂ ਦਾ ਧਿਆਨ ਧਰਦਾ ਹਾਂ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਸਰਬ ਕੁਸਲ ਤਬ ਥੀਆ। ਮੈਂ ਸੰਤਾਂ ਦੀ ਗੁਰਮੁਖਾਂ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਸਿਮਰਨ ਕਰਨ ਲੱਗ ਪਿਆ। ਤਦੋਂ ਉਹਨੂੰ ਫਿਰ ਸਾਰੇ ਆਤਮਿਕ ਸੁੱਖ ਮਿਲ ਜਾਂਦੇ ਹਨ। ਸੰਤਨ ਬਿਨ ਅਵਰ ਨਾ ਦਾਤਾ ਵੀ ਆ। ਮਹਾਰਾਜ ਕਹਿੰਦੇ ਸੰਤ ਜਨਾਂ ਤੋਂ ਬਿਨਾਂ ਪਰਮਾਤਮਾ ਨੇ ਦਾਤ ਦੇਣ ਵਾਲਾ ਹੋਰ ਕੋਈ ਨਹੀਂ ਹੈ। ਸੰਤਨ ਬਿਨ ਅਵਰ ਨਾ ਦਾਤਾ ਬੀਆ। ਜੋ ਜੋ ਸ਼ਰਨ ਪਰੈ ਸਾਧੂ ਕੀ, ਸੋ ਪਾਰ ਗ੍ਰਾਮੀ ਕੀਆ। ਜਿਹੜਾ ਜਿਹੜਾ ਮਨੁੱਖ ਗੁਰਮੁਖਾਂ ਦੀ, ਸੰਤ ਜਨਾਂ ਦੀ, ਪਿਆਰਿਆਂ ਦੀ, ਭਰਾਵਾਂ ਦੀ, ਜੁੜੇ ਹੋਇਆਂ ਦੀ ਸੰਗਤ ਕਰਦਾ ਹੈ, ਕਹਿੰਦੇ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦੇ ਯੋਗ ਬਣ ਜਾਂਦਾ ਹੈ। ਕੋਟ ਅਪਰਾਧ ਮਿਟੇ ਜਨ ਸੇਵਾ, ਹਰ ਕੀਰਤਨ ਰਸ ਗਾਈਐ। ਮਹਾਰਾਜ ਕਹਿੰਦੇ ਪਰਮਾਤਮਾ ਦੇ ਸੇਵਕ ਦੀ ਦੱਸੀ ਸੇਵਾ ਕੀਤਿਆਂ ਕਰੋੜਾਂ ਪਾਪ ਮਿਟ ਜਾਂਦੇ ਹਨ ਅਤੇ ਪ੍ਰੇਮ ਨਾਲ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਗੁਰਮੁਖਾਂ ਦੀ ਸੰਗਤ ਕਰਿਆ ਕਰ, ਫਿਰ ਇਹਦੇ ਨਾਲ ਹੁੰਦਾ ਕੀ ਆ? ਈਹਾ ਸੁਖ ਆਗੈ ਮੁਖ ਊਜਲ, ਜਨ ਕਾ ਸੰਗ ਵਡਭਾਗੀ ਪਾਈਐ। ਪਾਤਸ਼ਾਹ ਕਹਿੰਦੇ ਇਸ ਲੋਕ ਵਿੱਚ ਆਤਮਿਕ ਆਨੰਦ ਮਿਲਿਆ ਰਹਿੰਦਾ ਹੈ ਤੇ ਪਰਲੋਕ ਵਿੱਚ ਵੀ ਸੁਰਖਰੂ ਹੋ ਕੇ ਜਾਈਦਾ, ਭਾਵ ਆਪਣਾ ਕਰਜ਼ਾ ਲਾਹ ਕੇ।
ਆਪਣਾ ਭਾਰ ਲਾਹ ਕੇ ਮਨੁੱਖ ਫਿਰ ਸੁਰਖਰੂ ਹੋ ਕੇ ਗੁਰੂ ਜੀ ਦੇ ਚਰਨਾਂ ਵਿੱਚ ਜਾਂਦਾ ਹੈ। ਮਾਲਕ ਦੇ ਸੇਵਕ ਦੀ ਸੰਗਤ ਵੱਡੇ ਭਾਗਾਂ ਨਾਲ ਮਿਲਦੀ ਹੈ। ਪ੍ਰਮਾਤਮਾ ਦੇ ਸੇਵਕ ਦੀ ਸੰਗਤ ਵੀ ਬਹੁਤ ਵੱਡੇ ਕਰਮਾਂ ਨਾਲ ਮਿਲਦੀ ਹੈ। ਰਸਨਾ ਏਕ ਅਨੇਕ ਗੁਣ ਪੂਰਨ ਜਨ ਕੀ ਕੇਤਕ ਉਪਮਾ ਕਹੀਐ। ਮਹਾਰਾਜ ਕਹਿੰਦੇ ਆ, ਮੇਰੀ ਇੱਕ ਜੀਭ ਹੈ ਤੇ ਸੰਤ ਜਨ ਅਨੇਕਾਂ ਗੁਣਾਂ ਨਾਲ ਭਰਪੂਰ ਹੁੰਦੇ ਹਨ ਤੇ ਉਹਦੇ ਸੰਤ ਜਨਾਂ ਦੀ ਵਡਿਆਈ ਕਿਤਨੀ ਕੁ ਦੱਸੀ ਜਾਵੇ ਉਹ ਵੀ ਬਿਆਨ ਨਹੀਂ ਕੀਤੀ ਜਾ ਸਕਦੀ। ਰਸਨਾ ਏਕ ਅਨੇਕ ਗੁਣ ਪੂਰਨ ਜਨ, ਜਿਹੜਾ ਪੂਰਨ ਜਨ ਹੈ, ਜਿਹੜਾ ਪੂਰਨ ਸੰਤ ਦੀ ਗੱਲ ਕੀਤੀ ਗਈ ਹੈ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜਾ ਆਪ ਨਾਮ ਜਪਦਾ ਹੋਵੇ ਤੇ ਦੂਜਿਆਂ ਨੂੰ ਜਪਾਉਂਦਾ ਹੋਵੇ, ਜਿਹੜਾ ਆਪ ਅੰਮ੍ਰਿਤ ਵੇਲੇ ਉੱਠਦਾ ਹੋਵੇ ਦੂਜਿਆਂ ਨੂੰ ਉਠਾਉਂਦਾ ਹੋਵੇ, ਉਹ ਸੰਤ ਹੈ। ਰਸਨਾ ਏਕ ਅਨੇਕ ਗੁਣ, ਅਗਮ ਅਗੋਚਰ ਸਦ ਅਵਿਨਾਸੀ, ਸਰਣ ਸੰਤਨ ਕੀ ਲਹੀਐ। ਸੰਤ ਜਨਾਂ ਦੀ ਸ਼ਰਨ ਪਿਆ ਹੀ ਪ੍ਰਮਾਤਮਾ ਮਿਲ ਜਾਂਦਾ ਹੈ। ਕੋਈ ਜੁੜਿਆ ਹੋਇਆ ਗੁਰੂ ਦੇ ਨਾਲ ਜੋੜ ਦਿੰਦਾ ਹੈ। ਜੋ ਕਦੇ ਨਾਸ ਹੋਣ ਵਾਲਾ ਨਹੀਂ ਹੈ, ਜੋ ਅਪਹੁੰਚ ਹੈ, ਉਸ ਪਰਮਾਤਮਾ ਨਾਲ ਜੋੜ ਦਿੰਦਾ ਹੈ, ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਨਿਰਗੁਣ ਨੀਚ ਅਨਾਥ ਅਪਰਾਧੀ, ਓਟ ਸੰਤਨ ਕੀ ਆਹੀ। ਅਰਦਾਸ ਕਰਕੇ ਆਖ ਕੇ ਮੈਂ ਗੁਣਹੀਨ ਹਾਂ, ਮੈਂ ਨੀਚ ਹਾਂ, ਮੈਂ ਨਿਆਸਰਾ ਹਾਂ, ਬਕਾਰੀ ਹਾਂ, ਤੇ ਮੈਂ ਹੁਣ ਸੰਤ ਜਨਾਂ ਦਾ ਪੱਲਾ ਫੜਿਆ ਹੈ। ਸੰਤ ਓਟ ਸੰਤਨ ਕੀ ਆਹੀ, ਨਿਰਗੁਣ ਨੀਚ ਅਨਾਥ ਅਪਰਾਧੀ, ਓਟ ਸੰਤਨ ਕੀ ਆਹੀ। ਬੂੜਤ ਮੋਗਰੇ ਅੰਧ ਕੂਪ ਮੈਂ, ਨਾਨਕ ਲਿਹੋ ਨਿਵਾਹੀ। ਪਾਤਸ਼ਾਹ ਕਹਿੰਦੇ, ਹੇ ਸੰਤ ਜਨੋ, ਅਸੀਂ ਗ੍ਰਸਤੀ ਜੀਵਨ ਦੇ ਮੋਹ ਦੇ ਅੰਨ੍ਹੇ ਖੂਹ ਵਿੱਚ ਡੁੱਬ ਰਹੇ ਹਾਂ ਤੇ ਡੁੱਬ ਰਹੇ ਡੁੱਬ ਰਿਹਾਂ ਦਾ ਸਾਥ ਤੋੜ ਤੱਕ ਨਿਭਾਓ ਕਿ ਤੁਹਾਡੇ ਨਾਲ ਸਾਡਾ ਸਾਥ ਨਿਭ ਜਾਏ ਤੇ ਹਿਰਦੇ ਵਿੱਚ ਉਸ ਪਰਮਾਤਮਾ ਦਾ ਨਾਮ ਵਸ ਜਾਏ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਭਾਈ ਕਿ ਗੁਰੂ ਦੇ ਲੜ ਲੱਗੀਏ ਤੇ ਗੁਰਮੁਖਾਂ ਦੀ ਸੰਤ ਜਨਾਂ ਦੀ ਸੰਗਤ ਕਰੀਏ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਚੈ ਜੀ। ਇਸ ਤਰ੍ਹਾਂ ਗੁਰੂ ਸਾਹਿਬ ਜੀ ਫਿਰ ਸਾਨੂੰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।